ਜੀ ਕੁਝ ਸਮੇਂ ਪਹਿਲਾਂ ਹੀ ਸਾਨੂੰ ਇਤਲਾਮ ਮਿਲੀ ਸੀ ਕਿ ਇੱਥੇ ਸਾਡੇ ਸਿਟੀ ਦੇ ਵਿੱਚ ਨੀਲਕੰਂਡ ਮੋਹੱਲਾ ਪੈਂਦਾ ਉਹਦੇ ਵਿੱਚ ਕੋਈ ਫਾਇਰਿੰਗ ਇਨਸੀਡੈਂਟ ਹੋਇਆ ਤੁਰੰਤ ਸਾਡੀ ਪੁਲਿਸ ਟੀਮ ਜਿਨੂੰ ਕਿ ਡੀਐਸਪੀ ਸਿਟੀ ਐਂਡ ਐਸਐਚਓਜ਼ ਨੂੰ ਇਤਲਾਮ ਮਿਲਦੇ ਸਾਰੇ ਦੇ ਮੂਵ ਟੂ ਦ ਸਪੌਟ ਐਂਡ ਜੋ ਸਾਨੂੰ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਿਆ ਉਹ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਦੋ ਪਾਰਟੀਆਂ ਗੁੱਟਾਂ ਦੇ ਵਿੱਚ ਲੜਾਈ ਹੋਈ ਹੈ ਜਿਹਦੇ ਵਿੱਚ ਇੱਕ ਅਜੇ ਯਾਦਵ ਹੈਗਾ ਐਂਡ ਦੂਜੇ ਪਾਸੇ ਹੈਪਾ ਅਜੇ ਯਾਦਵ ਲੋਕਲ ਰਹਿੰਦਾ ਹੈਗਾ ਐਂਡ ਹੈਪਾ ਜੋ ਹੈ ਪੀਐਸ ਮੇਟਿਆਣੇ ਦਾ ਰਹਿੰਦਾ ਹੈ ਰਹਿਣ ਵਾਲਾ ਹੈਗਾ ਇਹਨਾਂ ਦੇ ਆਪਸ ਦੇ ਵਿੱਚ ਕੋਈ ਪੁਰਾਣੀ ਰੰਜਿਸ਼ ਜਾਂ ਪੈਸੇ ਨੂੰ ਲੈਣ ਦੇ ਕਰਕੇ ਕੋਈ ਪਹਿਲਾਂ ਤੋਂ ਹੀ ਖੈਬਾਜੀ ਚੱਲ ਰਹੀ ਸੀ ਕਿ ਤੇ ਅੱਜ ਦੋਨੋਂ ਹੀ ਪਾਰਟੀਆਂ ਦੇ ਵਿੱਚ ਆਪਸ ਦੇ ਵਿੱਚ ਲੜਾਈ ਹੋਈ ਹੈ ਐਂਡ ਵੀ ਆਰ ਗੋਇੰਗ ਟੂ ਪ੍ਰੋਸੀਡ ਲੀਗਲੀ ਐਸੇ ਐਫਆਈਆਰ ਰਜਿਸਟਰ ਕਰਕੇ ਜਿਹੜੇ ਵੀ ਬੰਦੇ ਨੇ ਜਿਹੜੀ ਵੀ ਕੋਈ ਕਾਨੂੰਨ ਨੂੰ ਹੱਦ ਦੇ ਵਿੱਚ ਲਿਆ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਕਿੰਨੀਆਂ ਗੋਲੀਆਂ ਚੱਲੀਆਂ ਤੁਸੀਂ ਫਿਲਹਾਲ ਸਾਨੂੰ ਦੋ ਖੋਲ ਉਤੋਂ ਬਰਾਮਦ ਹੋਏ ਐਂਡ ਬੰਦੇ ਸਾਨੂੰ ਆਈਡੈਂਟੀਫਾਈਡ ਐਂਡ ਕਾਫੀ ਲੀਡ ਸਾਡੇ ਕੋਲ ਐਂਡ ਤੁਰੰਤ ਅਸੀਂ ਲੀਗਲ ਸਟ੍ਰਿਕਟ ਐਕਸ਼ਨ ਲਵਾਂਗੇ ਐਦਾਂ ਦੀ ਗੁੰਡਾਗਰਦੀ ਕੋਈ ਵੀ ਅਗਰ ਕਾਨੂੰਨ ਨੂੰ ਹੱਦ ਦੇ ਵਿੱਚ ਲੇਊਗਾ ਉਹਦੇ ਖਿਲਾਫ ਸਖਤ ਤੋਂ ਸਖਤ ਪੁਲਿਸ ਕਾਰਵਾਈ ਕੀਤੀ ਜਾਊਗੀ